ਇੱਕ ਬੜੀ ਮੰਦਭਾਗੀ ਜਿਹੜੀ ਘਟਨਾ ਕੱਲ੍ਹ ਵਾਪਰੀ ਸੀ। ਜਿਹੜਾ ਦੁਲਹਨ ਸੀ, ਉਹਦਾ ਨਾਮ ਸੀਗਾ ਬਲਜਿੰਦਰ, ਤੇ ਉਹਨੂੰ ਜਿਹੜੀ ਗੋਲੀ ਵੱਜ ਗਈ ਵਿਦਾਈ ਵੇਲੇ, ਤੇ ਇਸ ਲਈ ਬਿਆਨ ਮੁਤਾਬਿਕ ਜਿਹੜਾ ਹੈਗਾ ਪਰਚਾ ਨੰਬਰ ਦੋ ਸੌ ਸੱਤਰ ਦਰਜ ਕੀਤਾ ਗਿਆ ਥਾਣਾ ਸਦਰ ਵਿੱਚ, ਤੇ ਜਿਹੜੀ ਧਾਰਾ ਜਿਹੜੀ ਹੈਗੀ ਦੋ ਸੌ ਤੇਈ, ਇੱਕ ਸੌ ਪੱਚੀ ਬੀ ਐਨ ਐਸ ਤੇ ਪੱਚੀ ਆਰਮਸ ਐਕਟ ਵੀ ਲਾਈ ਗਈ ਹੈ।
ਸਰ, ਕਿੰਨੇ ਕਿੰਨੇ ਜਣਿਆਂ ਦਾ ਮਾਮਲਾ ਦਰਜ ਕੀਤਾ?
ਤੇ ਦੋ ਜਣੇ ਤੇ ਮਾਮਲਾ ਦਰਜ ਕੀਤਾ ਗਿਆ, ਇੱਕ ਗੁਰਪ੍ਰੀਤ ਹੈਗਾ ਤੇ ਦੂਜਾ ਜਿਹੜਾ ਉਹ ਪੈਲੇਸ ਦਾ ਮਾਲਿਕ ਸੀਗਾ, ਉੱਪਲ ਬੈਂਕਟ ਹਾਲ ਦਾ ਮਾਲਿਕ ਅਸ਼ੋਕ ਤੇ ਕੀਤਾ ਗਿਆ ਜੀ।
ਸਰ, ਇਹ ਕੀ ਮਸਲਾ ਕੀ ਬਣਿਆ ਉੱਥੇ ਜਦੋਂ ਵਿਦਾਈ ਹੋਣ ਲੱਗੀ, ਜਿਹੜੇ ਬਿਆਨ ਹੈਗੇ ਨੇ ਜੀ?
ਜਿਹੜਾ ਵਿਦਾਈ ਵੇਲੇ ਜਿਹੜੇ ਹੈਗੇ ਉਸ ਟਾਈਮ ਜਿਹੜੀ ਹੈਗੀ ਗੋਲੀ ਚੱਲ ਗਈ ਸੀ। ਜਿਹੜਾ ਡੀ ਸੀ ਸਾਹਿਬ ਵੱਲੋਂ ਜਿਹੜੇ ਹੁਕਮ ਹੈਗੇ ਕਿ ਮੈਰਿਜ ਪਲੇਸ ਤੇ ਤੇ ਪਬਲਿਕ ਪਲੇਸ ਤੇ ਜਿਹੜੇ ਵੈਪਨ ਹੈ ਉਹਦਾ ਨੁਮਾਇਸ਼ ਤੇ ਵਰਤੋਂ ਨਹੀਂ ਕਰਨੀ ਚਾਹੀਦੀ, ਉਸ ਤੋਂ ਪਹਿਲੇ ਵੀ ਆਰਡਰ ਕੱਢੇ ਹੋਏ ਹੈ, ਜਿਹੜੀ ਬਾਰ-ਬਾਰ ਇਹਦੇ ਰਿਗਾਰਡਿੰਗ ਚੈਕਿੰਗ ਵੀ ਕੀਤੀ ਜਾਂਦੀ ਹੈ। ਤੇ ਮੇਰੀ ਪਬਲਿਕ ਨੂੰ ਆਹੀ ਅਪੀਲ ਹੈ ਕਿ ਕਦੇ ਵੀ ਕਿਸੇ ਮੈਰਿਜ ਪਲੇਸ ਜਾਂ ਪਬਲਿਕ ਪਲੇਸ ਤੇ ਜਿਹੜਾ ਵੈਪਨ ਹੈ, ਹਥਿਆਰ ਹੈ, ਉਹਦੀ ਦੁਰਵਰਤੋਂ ਨਾ ਕਰੇ, ਉਹਦੀ ਨੁਮਾਇਸ਼ ਨਾ ਕਰੇ।
ਸਰ, ਇਹ ਕੁੜੀ ਦਾ ਭਰਾ ਹੈਗਾ ਸੀਗਾ ਜਿਹਨੇ ਗੋਲੀ ਚਲਾਈ ਹੈ?
ਜੀ ਜੀ ਹਾਂਜੀ ਜੀ।
ਇਹ ਸਰ ਕਿਹੜਾ ਪੈਲਸ ਸੀ ਜੀ?
ਆ ਉੱਪਲ ਪੈਲੇਸ ਸੀਗਾ ਜੀ, ਥਾਣਾ ਸਦਰ, ਉੱਪਲ ਬੈਂਕਟ ਹਾਲ, ਖਾਈ ਫੇਮੇ ਕੇ ਪਿੰਡ ਹੈ ਜੀ।
ਖਾਈ ਫੇਮੇ ਕੇ ਪਿੰਡ ਦੇ। ਸਰ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਜਿਹੜਾ ਹੈਗਾ ਤਫਤੀਸ਼ ਹੁਣ ਚੱਲ ਰਹੀ ਹੈ ਜੀ। ਜਿਹੜੇ ਮੌਕੇ ਤੇ ਵੀਡੀਓ ਸੀਗੇ ਉਹ ਫੋਰੈਂਸਿਕਲੀ ਐਨਾਲਾਈਜ਼ ਕੀਤੇ ਜਾ ਰਹੇ ਨੇ ਤੇ ਪੂਰੀ ਘਟਨਾਕ੍ਰਮ ਜਿਹੜਾ ਹੈਗਾ ਉਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਰੇਡ ਵੀ ਕੀਤੇ ਜਾ ਰਹੇ ਨੇ।
ਸਰ, ਕੁੜੀ ਠੀਕ ਹੈਗੀ ਹੈ? ਕਿੱਥੇ ਰੈਫਰ ਹੈ?
ਕੁੜੀ ਜਿਹੜੀ ਹੈਗੀ ਫਿਰੋਜ਼ਪੁਰ ਤੋਂ ਲੁਧਿਆਣਾ ਜਿਹੜੀ ਹੈਗੀ ਰੈਫਰ ਕਰਤੀ ਗਈ ਸੀ, ਹੁਣ ਡਾਕਟਰ ਦੀ ਦੇਖ ਰੇਖ 'ਚ ਹੈ ਤੇ ਅਸੀਂ ਰੱਬ ਤੋਂ ਆਸ ਕਰਦੇ ਹਾਂ ਕਿ ਦਰੁਸਤ ਹੋਵੇ ਜੀ ਛੇਤੀ।
ਤੇ ਸਰ, ਤੁਸੀਂ ਉਹਨਾਂ ਵਾਸਤੇ ਕੀ ਮੈਸੇਜ ਦੋਗੇ ਜਿਹੜੇ ਹਿੱਲੇ ਵੀ ਅ, ਪੈਲਸਾਂ ਦੇ ਵਿੱਚ ਜਿਹੜਾ ਅਸਲਾ ਲੈ ਕੇ ਜਾਂਦੇ ਔਰ ਅ, ਉੱਥੇ ਜਾ ਕੇ ਫਾਇਰ, ਮਤਲਬ ਇੱਦਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਆ?
ਮੇਰੇ ਲੋਕਾਂ ਤੇ ਆਹੀ ਅਪੀਲ ਹੈ ਕਿ ਮੈਰਿਜ ਪਲੇਸਸ ਹੋ ਗਏ ਜਾਂ ਕਿਸੇ ਵੀ ਪਬਲਿਕ ਪਲੇਸ ਵਿੱਚ ਹਥਿਆਰ ਦੀ ਨਾ ਤਾਂ ਨੁਮਾਇਸ਼ ਕਰੇ, ਨਾ ਤਾਂ ਦੁਰਵਰਤੋਂ ਕਰੇ। ਜਿਹੜੇ ਡੀ ਸੀ ਸਾਹਿਬ ਦੇ ਜਿਹੜੇ ਆਰਡਰਸ ਹੈਗੇ ਉਹਨੂੰ ਵੀ ਜਿਹੜਾ ਹੈਗਾ ਫੋਲੋ ਜ਼ਰੂਰ ਕਰੇ ਜੀ।